ਅਰਿ ਆਪਣਾ ਨਾਮ ਦੱਸੋ ਹਰਵਿੰਦਰ ਸਿੰਘ ਮਸਾਣੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੀ ਅੱਜ ਕੀ ਕਰਦੇ ਨੇ ਸਾਡੇ ਕੋਲ ਇਸ ਸਮੇਂ ਪਟਾਣਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ ਜਿਹੜਾ ਸਕੁਅਰ ਸੈਂਟਰ ਮਾਰਕੀਟ ਹੈ ਇੱਥੇ ਬਿਲਕੁਲ ਸਾਫ਼ ਤੌਰ ਤੇ ਕੋਰੀਰ ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੀ ਸਾਂਝੀ ਕਾਲ ਤੇ ਜੋ 30 ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ ਹੈ ਉਹਨੂੰ ਮੁਕੰਮਲ ਕਰਨ ਲਈ ਉਹਨੂੰ ਸਿਰੇ ਲਾਉਣ ਦੇ ਲਈ ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸਨੇਹਾ ਦੇਣ ਦੇ ਲਈ ਐਸ ਵਕਤ ਤੁਰੇ ਹੋਏ ਆ ਤੇ ਲੋਕਾਂ ਦੇ ਮੋਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਉਹਦਾ ਛੱਡ ਕੇ ਕਾਰਪੋਰੇਟਰ ਦੇ ਹੱਥਾਂ ਦੀ ਕਟਕੁਤਲੀ ਬਣ ਕੇ ਦੇਸ਼ ਤੇ ਨਾਲ ਘਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੌਟਾ ਲੱਤ ਗਿਆ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ 33 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਸੂਬਾ ਸਰਕਾਰ ਨੂੰ ਅਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉੱਥੋਂ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ ਸਾਫ਼ ਕਹਿੰਦੇ ਆ ਇਹ ਸਮਾਜਨੇ ਮਰਾਈ ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟਾਂ ਨੂੰ ਕੱਟਨੇ ਪੈਣੇ ਆ ਫਿਰ ਤੁਸੀਂ ਉੱਤੇ ਕਹ ਸਕਦੇ ਹੋ ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ ਆ ਪੰਜਾਬ bản ਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ ਇਹ ਸਾਫ਼ ਦੱਸਦਾ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜਾ ਖੋਖਲੀਆਂ ਹੋ ਚੁੱਕੀਆਂ ਹੁਣ ਵੱਡਾ ਰੁਖ ਕੁੱਟਿਆ ਜਾਣ ਵਾਲਾ ਆ ਤੇ ਜਲਦੀ ਕੁੱਟਿਆ ਜਾਊਗਾ ਲੋਕ ਆਪਣੇ ਹੱਕਾਂ ਦੀ ਲੰਗ ਇਦਾਂ ਹੀ ਲੜਦੇ ਰਹਿਣਗੇ ਪ੍ਰੈਸ ਕਰਦੇ ਦੁਕਾਨਾਂ ਵਾਲੇ ਬਿਲਕੁਲ ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ ਛੋਟੇ ਵਪਾਰੀ ਟਰਾਂਸਪੋਰਟ ਆਟੋ ਰਿਕਸ਼ਾ ਵਾਲੇ ਇਲੈਕਟ੍ਰਿਕ ਰਿਕਸ਼ਾ ਵਾਲੇ ਇਤੋਂ ਤੱਕ ਕਿ ਵਿਦੇਕ ਸੰਸਥਾਾਂ ਮ ਬੇਰਿੰਗ ਕਾਲਜ ਆ ਗੁਰਨਾਣਕ ਕਾਲਜ ਆ ਸਾਰਿਆਂ ਨੇ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ ਪਰ ਯੂਰੋਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਹੈ ਮੇਰੇ ਹਿਸਾਬ ਦੇ ਨਾਲ ਅੱਜ ਤਾਂ ਅਸੀਂ ਸਟੇਟਮੈਂਟ ਦੇ ਰਹੇ ਹਾਂ 30 ਦਸੰਬਰ ਨੂੰ ਇਹ ਮੁਕੰਮਲ ਤੌਰ ਤੇ ਪਤਾ ਲੱਗ ਜਾਵੇਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐ ਬਿਲਕੁਲ ਚੁੱਪੀ ਵਾਲਾ ਮਾਹੌਲ ਇਹ ਬੰਦ ਦੇਖਣ ਨੂੰ ਮਿਲੇਗਾ ਜੀ ਮਾਹਰ ਭਰਨ ਸਿੰਘ ਕਿਸਾਨ ਮਜ਼ਦੂਰ ਸੰਘਾਸ਼ ਕਮੇਟੀ ਪ੍ਰਧਾਨ ਜੋਨ ਅਕਲ ਸਾਹਿਬ ਜੀ ਅੱਜ ਜਿਹੜਾ 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਇਸ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ 11 ਮਹੀਨੇ ਤੋਂ ਉੱਥੇ ਜਿਹੜਾ ਸਾਡਾ ਸੰਘਰਸ਼ ਜਾਰੀ ਆ ਤੇ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ ਸਾਡੇ 40 ਦੇ ਕਰੀਬ ਜਿਹੜੇ ਆ ਉਹ ਉੱਥੇ ਛਿਦਿਆ ਹੋ ਚੁੱਕੀਆਂ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕਿਆ ਲੋਹ ਦੀਆਂ ਕੰਡਾ ਬਣਾ ਕੇ ਸਰਕਾਰ ਨੇ ਛੜਕ ਤੇ ਜਿਹੜੇ ਕਿਲੇ ਬਣਾਏ ਹੋਏ ਆ ਉਹ ਸਾਡੀ ਦਿੱਲੀ ਤੇ ਸਾਨੂੰ ਜਾਣੇ ਦਿੱਤਾ ਜਾ ਰਿਹਾ ਬੱਲੇਵਾਲ ਸਾਹਿਬ 32 33 ਦਿਨ ਤੋਂ ਮਰਨwarte ਬੈਠੇ ਹੋਇਆ ਕੋਈ ਸਾਹ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਿਹਾ ਤੇ ਉਹਨੂੰ ਪੰਜਾਬ ਸਰਕਾਰ ਨੂੰ ਕਹਾਂ ਕਿ ਬੱਲੇਵਾਲ ਸਾਹਿਬ ਨੂੰ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਆ ਸੋ ਬਿਲਕੁਲ ਜਿਹੜਾ ਵਾ 30 ਦਾ ਬੰਦਵਾ ਪੂਰਾ ਪੰਜਾਬ ਵਾਸੀ ਦੱਸ ਦੇਣਗੇ ਕਿ ਕੇਂਦਰ ਸਰਕਾਰ ਨੂੰ ਵੀ ਅਸੀਂ ਇਕਜੁੱਟਵਾ ਤੇ ਤੋੜੀਆਂ ਜਿਹੜੀਆਂ ਕੌੜ ਤੇ ਪੱਖੀ ਨੀਤੀਆਂ ਆਵਾ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾ ਅੱਜ ਇਹ ਖੋਹਣ ਦੀਆਂ ਤਿਆਰੀਆਂ ਕਰ ਰਿਹਾ ਪੂਰਾ ਛੋਟਾ ਵਪਾਰੀ ਦੁਕਾਨਦਾਰ ਸਭ ਨਸ਼ਟ ਕਰਕੇ ਇੱਕੋ ਹੀ ਕਾਰਪੋਰੇਸ਼ਨ ਕਰਾਣਾ ਜਿਹੜੇ ਦੋ ਚਾਰ ਖੜੇ ਕਰਨਾ ਚਾਹੁੰਦੇ ਬਾਣੀਆਂ-ਬਾਣੀਆਂ ਨੂੰ ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪੈਣ ਦੇਵਾਂਗੇ ਪਰ ਪਿੱਛੇ ਨਹੀਂ ਮੁੜਾਂਗੇ ਉਹ ਆ ਪੀ ਦਾ ਬੰਦਵਾ ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਤੇ ਸਾਡੀਆਂ ਅਸਾਂ ਦੇ ਕਿਤੇ ਲੋਕ ਵੱਧ ਨਿਕਲ ਗਿਆ ਹੋਇਆ ਆ ਅੱਜ ਵੀ ਤੁਹਾਨੂੰ ਜਿਹੜਾ ਪਤਾ ਲੱਗੂਗਾ ਬਹੁਤ ਵੱਡਾ ਹੰਗਾਰਾ ਹਰ ਮਾਰਕੀਟ ਕਾਲਜ ਦੁਕਾਨ ਜਿੱਥੇ ਵੀ ਜਾ ਰਹੇ ਆ ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ ਵੜੀ ਫੜੀ ਆ ਦੁਕਾਨ ਦਾ ਸਰਜੀ ਵਾਲੇ ਦੁੱਧ ਤੱਕ ਜਿਹੜਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਕਰਾਂਗੇ ਨਹੀਂ ਤਾਂ ਅੱਗੇ ਪਚਾਵਾਂਗੇ ਤੇ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਦਿਖਾਵਾ ਕੀਤਾ ਕਿ ਬਾਕੀ ਸਸਤਾਵਾਂ ਜਿਸ ਤਰ੍ਹਾਂ ਹੋ ਰਹੀ ਉਹ ਨਹੀਂ ਨਾ ਗਈ ਉਹਨਾਂ ਨੇ ਗੱਲ ਸਾਨੂੰ ਸਾਰੀਆਂ ਜੂਨੀਅਰ ਨਾ ਵਿਦਿਆਰਥੀ ਜੂਨੀਅਰ ਜਿੱਦਾਂ ਟੈਂਪੂ ਜੂਨੀਅਰ ਨਾ ਬਾਸੀ ਡਾਕ ਸਰਦਾਰ ਪੀਆਰਟੀ ਸੀਸੀ ਆਇਆ ਸਾਰੇ ਬਹੁਤ ਵੱਡਾ ਹੰਗਾਰਾ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ ਪਟਵਾਰੀਆਂ ਨੇ ਸਾਨੂੰ ਦਿੱਤਾ ਵਾ ਤਹਿਸੀਲਦਾਰ ਹਰ ਬੰਦੇ ਨੇ ਸਾਨੂੰ ਜਿਹੜਾ ਸਮਰਥਨ ਦੇ ਰਿਹਾ ਤੋਂ ਦਿਨੋ ਦਿਨ ਜਿਉਂ-ਜਿਉਂ ਲੱਗ ਗਿਆ ਆ ਰਿਹਾ ਜਿਹਾ ਲੋਕਾਂ ਦਾ ਥਾ ਜਿਹੜਾ ਹੋਰ ਵਧਦਾ ਜਾ ਰਿਹਾ ਭਾਈ ਆਪਣਾ ਨਾਮ ਦੱਸ ਦਿਓ ਦੁਕਾਨਦਾਰ ਤੁਸੀਂ ਕਿਹਨਾਂ ਨਾਂ ਨਾਲ ਕਿੰਨਾ ਮੇਰਾ ਨਾਮ ਸਰਤਾਜ ਸਿੰਘ ਬਾਜਵਾ ਹੈ ਤੇ ਮੈਂ ਕੱਪੜੇ ਦਾ ਸ਼ੋਰੂਮ ਹਾਂ ਰੋਮੀਆ ਲਕਸ਼ਰ ਦੇ ਨਾਂ ਦੇ ਆ ਇਹ ਦੁਕਾਨਦਾਰ ਭਾਈ ਅਸੀਂ ਬਾਅਦਿਆਂ ਪਹਿਲਾਂ ਅਸੀਂ ਕਿਸਾਨ ਆ ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਤਾਂ ਦੇ ਕਿਸਾਨੀ ਨਾਲ ਰਿਲੇਟਡ ਆ ਜੇ ਕਿਸਾਨ ਨਾ ਰਿਆ ਤੇ ਦੁਕਾਨਾਂ ਵੀ ਰਹਿਣੀਆਂ ਕੋਈ ਬਿਜ਼ਨਸ ਨਹੀਂ ਲੈਣਾ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਸਾਰੀ ਮਾਰਕੀਟ ਨੂੰ ਜਿੰਨੀ ਆ ਪੰਜਾਬ ਦੇ ਲੋਕ ਆ ਮੈਂ ਤੇ ਇਹ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਨਾਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਤਾਂ ਜੋ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ ਅਸੀਂ ਕਿਸਾਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਆ ਤੇ ਅਸੀਂ ਸਾਰੇ ਕਿਸਾਨਾਂ ਨੂੰ ਇਹ ਕਹਿੰਦੇ ਆ ਕਿ ਡੱਲੇ ਸਾਹਿਬ ਨੌਰੀ ਬਾਰਡਰ ਤੇ ਭੁਖੜ ਹੜਤਾਲ ਤੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਨਾਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਆ ਬਚਾਣਾ ਤਾਂ ਹੀ ਬਚ ਸਕੜੀ ਬੱਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ ਆ